ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, punjab property bazaar ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਨਵੇਂ ਸਾਲ ਦੀਆਂ ਵੀ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪ੍ਰਮਾਤਮਾ ਨਵਾਂ ਸਾਲ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ। ਤੇ ਅੱਜ ਨਵੇਂ ਸਾਲ ਤੇ ਤੁਹਾਡੇ ਲਈ ਇੱਕ ਤੋਹਫਾ ਲੈ ਕੇ ਆਏ ਜੀ, ਬਹੁਤ ਹੀ ਵਧੀਆ ਤੋਹਫਾ, ਬਹੁਤ ਹੀ ਸ਼ਾਨਦਾਰ ਕੋਠੀ, ਐਨ ਆਰ ਆਈ ਕੋਠੀ। ਤੇ ਆਹ ਦੇਖੋ, ਮੇਨ ਸੜਕ ਦੇ ਉੱਤੇ ਬਣੀ ਹੋਈ ਆ ਕੋਠੀ, ਇਹ ਲਿੰਕ ਰੋਡ ਦੇ ਉੱਤੇ ਕੋਠੀ ਬਣੀ ਹੋਈ ਆ। ਦੋ ਗੇਟ ਲੱਗੇ ਹੋਏ ਆ ਤੇ ਆਹ ਗਿਆਰਾਂ ਫੁੱਟ ਦਾ ਗੇਟ ਲੱਗਿਆ ਤੇ ਆਹ ਚਾਰ ਫੁੱਟ ਦਾ। ਇੱਕ ਕਨਾਲ ਦੇ ਵਿੱਚ ਇਹ ਕੋਠੀ ਬਣੀ ਹੋਈ ਆ। ਵਿਸਵਿਆਂ ਵਿੱਚ ਗੱਲ ਕਰੀਏ ਤਾਂ ਬਾਰਾਂ ਵਿਸਵੇ, ਜੇ ਗਜ਼ਾਂ 'ਚ ਗੱਲ ਕਰੀਏ ਤਾਂ ਛੇ ਸੌ ਗਜ। ਕਈ ਥਾਵਾਂ ਤੇ ਮਰਲੇ ਚੱਲਦੇ ਆ ਜੀ, ਕਈ ਥਾਵਾਂ ਤੇ ਵੱਡੇ ਮਰਲੇ ਚੱਲਦੇ, ਕਈ ਥਾਵਾਂ ਤੇ ਛੋਟੇ ਮਰਲੇ ਚੱਲਦੇ ਆ। ਜਿਹੜੇ ਵੱਡੇ ਮਰਲੇ ਆ ਜੀ, ਉਹ ਬਣਦੇ ਆ ਵੀਹ ਮਰਲੇ, ਜਿਹੜੇ ਛੋਟੇ ਮਰਲੇ ਉਹ ਚੌਵੀ ਮਰਲੇ ਬਣਦੇ ਜੀ। ਦੋ ਰਾਹ ਲੱਗਦੇ ਆ ਜੀ ਕੋਠੀ ਨੂੰ, ਇੱਕ ਤਾਂ ਮੇਨ ਸੜਕ ਜਿਹੜੀ ਤੁਹਾਨੂੰ ਦਿਖਾਈ ਆ, ਇੱਕ ਆ ਜਿਹੜੀ ਕੰਧ ਦਿਖਦੀ ਆ ਸਾਹਮਣੇ, ਇਹਦੇ ਨਾਲ ਹੀ ਗਲੀ ਆ ਜੀ, ਉਹ ਵੀ ਵੀਹ ਬਾਈ ਫੁੱਟ ਦੀ ਗਲੀ ਹੈਗੀ ਆ। ਤੇ ਵੀ ਖੁੱਲ੍ਹੀ ਡੁੱਲੀ ਕੋਠੀ ਬਣੀ ਹੋਈ ਆ, ਪੂਰੀ ਐਨ ਆਰ ਆਈ ਕੋਠੀ ਆ ਜੀ ਇਹ। ਬਹੁਤ ਹੀ ਵਧੀਆ ਨਕਸ਼ੇ ਤੇ ਬਣੀ ਹੋਈ ਕੋਠੀ ਆ। ਓਪਨ ਹੀ ਕਿਚਨ ਦਿੱਤਾ ਵਾ, ਜਿਵੇਂ ਬਾਹਰ ਉਹ ਦੇਖਦੇ ਆ ਜਿੱਦਾਂ ਦਾ ਮਾਹੌਲ, ਉਸ ਹਿਸਾਬ ਨਾਲ ਹੀ ਬਣੀ ਹੋਈ ਆ, ਬਹੁਤ ਵਧੀਆ ਤਰੀਕੇ ਨਾਲ। ਤੇ ਆਹ ਦੇਖੋ, ਆਹ ਆ ਗਿਆ ਜੀ ਪੋਰਚ ਏਰੀਆ, ਪੂਰਾ ਖੁੱਲ੍ਹਾ ਡੁੱਲਾ ਪੋਰਚ ਏਰੀਆ। ਇੱਥੇ ਚਾਹੇ ਪੰਜ ਗੱਡੀਆਂ ਖੜ੍ਹਾ ਲਓ ਜੀ। ਤੇ ਆ ਇਹਦੇ ਬੈਕ ਸਾਈਡ ਇਹਨਾਂ ਨੇ ਜਗ੍ਹਾ ਛੱਡੀ ਹੋਈ ਆ ਥੋੜ੍ਹੀ ਜਿਹੀ। ਤੇ ਉੱਧਰ ਹੈਗਾ ਜੀ ਇਹਨਾਂ ਨੇ ਬਣਾਇਆ ਹੋਇਆ ਸਬਜ਼ੀਆਂ ਸੁਬਜ਼ੀਆਂ ਵਾਸਤੇ ਹਿਸਾਬ ਕਿਤਾਬ, ਇੱਕ ਦੋ ਕਮਰੇ ਬਣਾਏ ਹੋਏ ਛੋਟੇ ਜਿਹੇ। ਤੇ ਆਹ ਬਾਥਰੂਮ ਬਣਾਇਆ ਹੋਇਆ ਸਾਹਮਣੇ, ਬਾਥਰੂਮ ਦੇ ਕਾਰਨਰ ਤੇ ਵਾਸ਼ ਬੇਸਿਨ ਲੱਗਿਆ ਹੋਇਆ। ਤੇ ਆਹ ਦੇਖੋ, ਸਾਈਡ ਤੇ ਕੁਛ ਇਦਾਂ ਦਾ ਡਿਜ਼ਾਈਨ ਆ ਇੱਧਰਲੀ ਸਾਈਡ। ਦੋਨਾਂ ਸਾਈਡਾਂ ਤੇ ਬਹੁਤ ਵਧੀਆ ਐਲੀਵੇਸ਼ਨ ਬਣਿਆ ਹੋਇਆ, ਫਰੰਟ ਤੇ ਵੀ ਆ ਇੱਧਰਲੀ ਸਾਈਡ ਵੀ ਛੱਡਿਆ ਹੋਇਆ ਇਹਨਾਂ ਨੇ, ਪੋਰਚ ਵਾਲੀ ਸਾਈਡ ਵੀ। ਤੇ ਆਹ ਆ ਗਿਆ ਜੀ ਬਾਥਰੂਮ। ਇਹ ਲੌਕ ਆ, ਇਹਦੀ ਚਾਬੀ ਚੂਬੀ ਸੀਗੀ, ਹੁਣ ਖੋਲ੍ਹਿਆ ਨਹੀਂ ਅਸੀਂ, ਆਖਿਆ ਇੱਦਾਂ ਹੀ ਦਿਖਾ ਦਿੰਦੇ। ਵਧੀਆ ਬਣਿਆ ਹੋਇਆ ਬਾਥਰੂਮ ਇਹ ਵੀ। ਤੇ ਆਹ ਦੇਖੋ ਜੀ, ਆਹ ਇੱਧਰ ਇਹਨਾਂ ਨੇ ਆਪਣੇ ਸਬਜ਼ੀਆਂ ਸੁਬਜ਼ੀਆਂ ਲਾਈਆਂ ਹੋਈਆਂ ਤੇ ਇੱਧਰ ਇੱਕ ਛੋਟਾ ਜਿਹਾ ਗੇਟ ਦਿੱਤਾ ਗਿਆ ਗਲੀ ਦੇ ਵਿੱਚ। ਤੇ ਆਹ ਕੋਠੀ ਦੇ ਚਾਰੇ ਪਾਸੇ ਜਗ੍ਹਾ ਛੱਡੀ ਹੋਈ ਹੈ ਜੀ। ਕੋਠੀ ਦੀ ਲੋਕੇਸ਼ਨ ਦੀ ਗੱਲ ਕਰੀਏ ਤਾਂ ਜਗਰਾਉਂ ਸ਼ਹਿਰ ਤੋਂ ਇਹ ਕੋਠੀ ਦੀ ਵੀਡੀਓ ਆਪਾਂ ਲੈ ਕੇ ਆਏ ਹਾਂ। ਲੁਧਿਆਣਾ ਫਿਰੋਜ਼ਪੁਰ ਰੋਡ ਦੇ ਉੱਤੇ, ਲੁਧਿਆਣੇ ਤੇ ਮੋਗੇ ਦੇ ਬਿਲਕੁਲ ਸੈਂਟਰ ਤੇ ਇੱਕ ਸ਼ਹਿਰ ਪੈਂਦਾ ਜੀ ਜਗਰਾਉਂ। ਬਹੁਤ ਸਾਰੇ ਕਸਟਮਰਾਂ ਨੂੰ ਨਹੀਂ ਪਤਾ ਲੱਗਦਾ, ਉਹ ਪੁੱਛਣ ਲੱਗਦੇ ਜਗਰਾਉਂ ਕਿੱਥੇ ਪੈਂਦਾ ਜੀ, ਕਿੱਧਰ ਆ ਇਹ। ਜਿਹੜਾ ਲੁਧਿਆਣਾ ਫਿਰੋਜ਼ਪੁਰ ਜੀਟੀ ਰੋਡ ਜਾਂਦਾ ਜੀ, ਲੁਧਿਆਣੇ ਤੇ ਮੋਗੇ ਦੇ ਬਿਲਕੁਲ ਸੈਂਟਰ ਤੇ ਇਹ ਜਗਰਾਉਂ ਸ਼ਹਿਰ ਪੈਂਦਾ ਜੀਟੀ ਰੋਡ ਦੇ ਉੱਤੇ ਹੀ। ਤੇ ਆਹ ਦੇਖੋ, ਆਹ ਬੈਕ ਸਾਈਡ ਤੇ ਥੋੜ੍ਹੇ ਬਣਾਏ ਸ਼ੈੱਡ should ਪਾਇਆ ਹੋਇਆ ਇਹਨਾਂ ਨੇ ਸਮਾਨ ਸਮੂਨ ਰੱਖਣ ਵਾਸਤੇ। ਬੈਕ ਸਾਈਡ ਤੋਂ ਕੋਠੀ ਕੁਛ ਇਦਾਂ ਦੀ ਦਿਖਦੀ ਆ। ਤੇ ਰੇਟ ਵੀ ਮਾਲਕਾਂ ਨੇ ਬਿਲਕੁਲ ਜਾਇਜ਼ ਹੀ ਮੰਗਿਆ ਜੀ। ਰੇਟ ਸੁਣਨ ਲਈ ਵੀਡੀਓ ਦੇ ਐਂਡ ਤੱਕ ਬਣੇ ਰਹੋ। ਕੋਠੀ ਦੇ ਚਾਰੇ ਪਾਸੇ ਜਗ੍ਹਾ ਛੱਡੀ ਹੋਈ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੇ ਵੀ ਵੈਂਟੀਲੇਸ਼ਨ ਤੇ ਰੌਸ਼ਨੀ ਦਾ ਪੂਰਾ ਧਿਆਨ ਰੱਖਿਆ ਗਿਆ। ਆਹ ਦੇਖੋ, ਕਾਫੀ ਵੱਡੀ ਵਿੰਡੋ ਦਿੱਤੀ ਗਈ ਆ।
ਤੇ ਹੁਣ ਤੁਹਾਨੂੰ ਦਿਖਾਉਂਦੇ ਆ ਕੋਠੀ ਅੰਦਰੋਂ। ਬਹੁਤ ਸਾਰੇ ਕਸਟਮਰਾਂ ਦੇ ਫੋਨ ਆਉਂਦੇ ਸੀ ਵੀ ਕੋਈ ਐਨ ਆਰ ਆਈ ਕੋਠੀ ਦੀ ਵੀਡੀਓ ਲੈ ਕੇ ਆਓ, ਤੇ ਕਾਫੀ ਟਾਈਮ ਹੋ ਗਿਆ ਕਹਿੰਦੇ ਵੀ ਕੋਈ ਐਨ ਆਰ ਆਈ ਕੋਠੀ ਨਹੀਂ ਆਈ। ਤੇ ਆਪਣਾ ਉਹ ਕੰਮ ਨਹੀਂ ਵੀ ਹਰੇਕ ਕੋਠੀ ਤੇ ਲਿਖਦੇ ਜੀ ਐਨ ਆਰ ਆਈ ਕੋਠੀ ਆ ਗਈ ਸਾਡੇ ਕੋਲ ਵਿਕਣ ਦੇ ਲਈ, ਵਿਊ ਲੈਣ ਦੇ ਲਈ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਕੋਠੀ ਅੰਦਰੋਂ। ਕੋਠੀ ਦੇ ਅੰਦਰ ਵੜਦੇ ਸਾਰ ਰੂਹ ਖੁਸ਼ ਹੋ ਜਾਂਦੀ ਹੈ ਜੀ ਪੂਰੀ। ਤੇ ਆਹ ਦੇਖੋ ਫਰੰਟ ਤੇ ਕੁਛ ਐਦਾਂ ਦਾ ਐਲੀਵੇਸ਼ਨ ਬਣਿਆ ਹੋਇਆ, ਤੇ ਆਹ ਆ ਗਿਆ ਇਸ ਫਰੰਟ ਤੇ ਕਿਚਨ ਬਣਿਆ ਹੋਇਆ, ਕਾਰਨਰ ਵਿੰਡੋ ਦਿੱਤੀ ਗਈ ਆ। ਇੱਧਰ ਕਿਚਨ ਆ ਜੀ, ਆ ਕਾਰਨਰ ਵਿੰਡੋ ਦਿੱਤੀ ਗਈ ਆ। ਤੇ ਆ ਗਿਆ ਜੀ ਡਰਾਇੰਗ ਰੂਮ, ਇੱਧਰ ਵੀ ਵਿੰਡੋ ਦਿੱਤੀ ਗਈ ਆ ਫਰੰਟ ਤੇ। ਆਹ ਦੇਖੋ ਗੇਟ, ਕਿੰਨਾ ਸੋਹਣਾ ਗੇਟ ਲੱਗਿਆ ਹੋਇਆ। ਇਹ ਆਈ ਜਾਲੀ ਵਾਲਾ ਪੱਲਾ ਤੇ ਦੂਜਾ ਗੇਟ ਵੀ ਲੱਗਿਆ ਹੋਇਆ ਵਧੀਆ। ਗੇਟ ਗੂਟ ਸਾਰੇ ਓਕੇ ਆ ਜੀ, ਪੂਰਾ ਜਿੰਨਾ ਵੀ ਕੰਮ ਕਰਾਇਆ ਪੂਰਾ ਓਕੇ ਕੰਮ ਕਰਵਾਇਆ ਹੋਇਆ ਜੀ ਸਾਰਾ। ਆਹ ਦੇਖੋ ਡਾਊਨ ਸੀਲਿੰਗ ਵਗੈਰਾ ਹੋਈ ਵੀ ਆ, ਤੇ ਛੱਤ ਦੇ ਉੱਤੇ ਬਹੁਤ ਸੋਹਣੀਆਂ ਲਾਈਟਾਂ ਲੂਟਾਂ ਲੱਗੀਆਂ ਹੋਈਆਂ, ਵੀ ਜੰਨਤ ਹੀ ਲੱਗਦੀ ਹੈ ਜੀ ਅੰਦਰ ਐਂਟਰ ਕਰਦੇ ਸਾਰ। ਜਿਹੜਾ ਲੌਬੀ ਏਰੀਆ ਜੀ ਉਹ ਵੀ ਪੂਰਾ ਖੁੱਲ੍ਹਾ ਡੁੱਲਾ, ਤੇ ਸਾਰੀਆਂ ਛੱਤਾਂ ਦੇ ਉੱਤੇ ਇਦਾਂ ਹੀ ਡਿਜ਼ਾਈਨ ਬਣੇ ਹੋਏ, ਇਦਾਂ ਹੀ ਲਾਈਟਾਂ ਲੂਟਾਂ ਲੱਗੀਆਂ ਹੋਈਆਂ ਨੇ। ਤੇ ਜਦੋਂ ਮੇਨ ਐਂਟਰੀ ਕਰਦੇ ਹਾਂ ਲੌਬੀ ਦੇ ਵਿੱਚ, ਰਾਈਟ ਸਾਈਡ ਤੇ ਆ ਗਿਆ ਜੀ ਓਪਨ ਕਿਚਨ, ਉਹ ਵੀ ਤੁਹਾਨੂੰ ਦਿਖਾਉਂਦੇ ਆ। ਆ ਆ ਗਿਆ ਜੀ ਓਪਨ ਕਿਚਨ, ਤੇ ਇਹਦੇ ਵਿੱਚ ਵੀ ਬਾਕਸ ਬੁਕਸ ਸਾਰੇ ਬਣੇ ਹੋਏ ਆ, ਪੂਰੀ ਰੀਝਾਂ ਨਾਲ ਤਿਆਰ ਕੀਤੀ ਹੋਈ ਹੈ ਜੀ ਕੋਠੀ। ਤੇ ਆਹ ਦੇਖੋ ਜਿਹੜੇ ਸੈਲਫ ਸੁਲਫ ਪਈ ਆ ਵੀ ਸਾਰੇ ਵਧੀਆ ਪੱਥਰ ਪੁੱਥਰ ਲੱਗਿਆ ਹੋਇਆ। ਤੇ ਬਾਕਸ ਵੀ ਤੁਹਾਨੂੰ ਆਪਾਂ ਖੋਲ ਕੇ ਦਿਖਾਉਂਦੇ ਆ। ਆ ਬਾਕਸਾਂ ਦੇ ਥੱਲੇ ਇੱਕ ਲਾਈਟ ਜੀ ਜਗਦੀ ਆ ਬੜੀ ਸੋਹਣੀ। ਰਸੋਈ ਇੰਨੀ ਸੋਹਣੀ ਬਣੀ ਹੋਈ ਆ, ਬੁੜੀਆਂ ਸਾਰਾ ਦਿਨ ਚਾਅ ਨਾਲ ਹੀ ਕੰਮ ਕਰੀ ਜਾਂਦੀਆਂ ਜੀ ਇਹੋ ਜਿਹੀ ਰਸੋਈ ਦੇ ਵਿੱਚ ਤਾਂ। ਆਹ ਦੇਖੋ ਬਾਕਸ ਪੂਰੇ ਘੈਂਟ ਬਣੇ ਹੋਏ ਆ, ਸੈਲਫ ਦੇ ਉੱਤੇ ਪੱਥਰ ਵੀ ਬਹੁਤ ਸੋਹਣਾ ਲੱਗਿਆ ਹੋਇਆ। ਤੇ ਆਹ ਦੇਖੋ ਕਾਰਨਰ ਵਿੰਡੋ ਲੱਗੀ ਹੋਈ ਆ, ਤੇ ਆਹ ਲੱਗਿਆ ਹੋਇਆ ਸਿੰਕ ਇੱਕ ਬਾਹਰ ਲੱਗਿਆ ਹੋਇਆ। ਤੇ ਆਹ ਦੇਖੋ ਅਲੱਗ ਹੀ ਬਣਾਇਆ ਵਾ ਸਿਸਟਮ, ਅੱਜ ਕੱਲ੍ਹ ਆਹ ਨਵਾਂ ਹੀ ਡਿਜ਼ਾਈਨ ਚੱਲ ਪਿਆ ਜੀ, ਵੀ ਆਹ ਜਿਹੜਾ ਬਰਤਨ ਧੋਣ ਵਾਲਾ ਜਗਾੜਮੈਂਟ ਅਲੱਗ ਹੀ ਕਰਤਾ। ਇਹਦੇ ਵਿੱਚ ਵੀ ਬਾਕਸ ਵਗੈਰਾ ਬਣੇ ਹੋਏ ਆ, ਗੀਜ਼ਰ ਲੱਗਿਆ ਹੋਇਆ ਜੀ। ਤੇ ਆਹ ਦੇਖੋ ਆਹ ਬਾਕਸ ਬਣੇ ਹੋਏ ਆ, ਤੇ ਇੱਥੇ ਬਰਤਨ ਧੋ ਕੇ ਰੱਖਣ ਨੂੰ ਵੀ ਵਧੀਆ ਸਿਸਟਮ ਆ ਜੀ। ਬਰਤਨ ਧੋਣ ਲਈ ਗਰਮ ਪਾਣੀ ਵਾਸਤੇ ਗੀਜ਼ਰ ਲੱਗਿਆ ਹੋਇਆ। ਆਹ ਸਟਾਰਟਰ ਲੱਗਿਆ ਹੋਇਆ ਜੀ ਇੱਥੇ, ਜਿਹੜਾ ਜਿਹੜਾ ਸਮਰਸੀਬਲ ਬੋਰ ਹੋਇਆ ਵਾ, ਇੱਥੇ ਮੋਟਰ ਲੱਗੀ ਹੋਈ ਆ ਤੇ ਇਹ ਆਟੋਮੈਟਿਕ ਸਟਾਰਟਰ ਲੱਗਿਆ ਹੋਇਆ। ਜਦੋਂ ਟੈਂਕੀ ਖਾਲੀ ਹੋ ਜਾਂਦੀ ਆਪੇ ਹੀ ਚੱਲ ਪੈਂਦਾ ਜੀ, ਤੇ ਜਦੋਂ ਭਰ ਜਾਂਦੀ ਆਪੇ ਹੀ ਬੰਦ ਹੋ ਜਾਂਦਾ। ਤੇ ਆ ਇਹਦੇ ਸਾਹਮਣੇ ਡਰਾਇੰਗ ਰੂਮ ਬਣਿਆ ਹੋਇਆ, ਇਹ ਵੀ ਤੁਹਾਨੂੰ ਦਿਖਾਵਾਂਗੇ। ਤੇ ਆਹ ਦੇਖੋ ਜੀ ਇੱਥੇ ਇੱਕ ਬਣਿਆ ਹੋਇਆ ਵਾਸ਼ ਬੇਸਿਨ ਲੱਗਿਆ ਹੋਇਆ, ਇੱਥੇ ਵੀ ਸ਼ੀਸ਼ਾ ਸ਼ੂਸ਼ਾ ਲੱਗਿਆ ਹੋਇਆ, ਵਧੀਆ ਬਣਿਆ ਹੋਇਆ ਜੀ ਇਹ ਵੀ ਹਿਸਾਬ ਕਿਤਾਬ ਪੂਰਾ ਇੱਥੇ। ਤੇ ਆਹ ਦੇਖੋ ਵਾਸ਼ ਬੇਸਿਨ ਵੀ ਪੂਰਾ ਵਧੀਆ ਲੱਗਿਆ ਹੋਇਆ, ਵਧੀਆ ਕੁਆਲਿਟੀ ਦਾ। ਵੀ ਜਿਨ੍ਹਾਂ ਦੀ ਕੋਠੀ ਆ, ਅੰਕਲ ਹੁਣੀ ਕਹਿੰਦੇ ਵੀ ਟੂਟੀਆਂ ਟਾਟੀਆਂ ਪੂਰੀਆਂ ਸਿਰਾ ਲੱਗੀਆਂ ਹੋਈਆਂ, ਵੀ ਕੋਈ ਖਰਾਬ ਖਰੂਬ ਹੋਣ ਵਾਲਾ ਕੰਮ ਹੀ ਨਹੀਂ ਜੀ। ਆਹ ਦੇਖੋ ਆਹ ਆ ਗਿਆ ਸਟੋਰ ਰੂਮ। ਸਟੋਰ ਰੂਮ ਦੇ ਵਿੱਚ ਵੀ ਛੱਤ ਦੇ ਉੱਤੇ ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਜੀ।
ਤੇ ਆਹ ਇਹਦੇ ਨਾਲ ਹੀ ਆ ਗਿਆ ਬਾਥਰੂਮ। ਇਹ ਕਾਮਨ ਬਾਥਰੂਮ ਬਣਿਆ ਹੋਇਆ ਜੀ। ਲੌਬੀ ਦੇ ਵਿੱਚ ਦੀ ਵੀ ਇਹਦੀ ਐਂਟਰੀ ਆ ਤੇ ਰੂਮ ਦੇ ਵਿੱਚ ਦੀ ਵੀ, ਇੱਕ ਰੂਮ ਨਾਲ ਅਟੈਚ ਆ ਇਹ। ਤੇ ਇਹਦੇ ਵਿੱਚ ਵੀ ਗੀਜ਼ਰ ਲੱਗਿਆ ਹੋਇਆ, ਵਧੀਆ ਗੀਜ਼ਰ ਲੱਗਿਆ ਹੋਇਆ। ਤੇ ਆਹ ਦੇਖੋ ਵਾਸ਼ ਬੇਸਿਨ ਵੀ ਕਿੰਨਾ ਸੋਹਣਾ ਲੱਗਿਆ ਹੋਇਆ। ਜਿਹੜੀਆਂ ਟਾਈਲਾਂ ਲੱਗੀਆਂ ਹੋਈਆਂ ਜੀ ਇੱਥੇ, ਉਹ ਵੀ ਪੂਰੀ ਵਧੀਆ ਕੁਆਲਿਟੀ ਦੀਆਂ ਲੱਗੀਆਂ ਹੋਈਆਂ। ਇੰਗਲਿਸ਼ ਸ਼ੀਟ ਲੱਗੀ ਹੋਈ ਆ ਪੂਰੀ ਵਧੀਆ। ਤੇ ਆਹ ਇਹਦੇ ਨਾਲ ਹੀ ਆ ਗਿਆ ਜੀ ਬੈੱਡਰੂਮ। ਆਹ ਬੈੱਡਰੂਮ ਨਾਲ ਅਟੈਚ ਆ ਇਹ ਬਾਥਰੂਮ। ਤੇ ਆਹ ਦੇਖੋ ਇਹਦੇ 'ਚ ਵਿੰਡੋ ਦਿੱਤੀ ਗਈ ਆ, ਕਾਫੀ ਵੱਡੀ ਸਾਰੀ ਵਿੰਡੋ ਦਿੱਤੀ ਗਈ ਆ ਵੈਂਟੀਲੇਸ਼ਨ ਤੇ ਰੌਸ਼ਨੀ ਲਈ। ਆਪਾਂ ਬਾਹਰ ਦੀ ਵੀ ਤੁਹਾਨੂੰ ਦਿਖਾਈ ਸੀ। ਤੇ ਆਹ ਦੇਖੋ ਖੁੱਲ੍ਹਾ ਡੁੱਲਾ ਪੂਰਾ ਕਮਰਾ ਬਣਿਆ ਹੋਇਆ, ਕਲਰ ਪੇਂਟ ਦਾ ਸਾਰਾ ਕੰਮ ਓਕੇ ਆ। ਇੱਕ ਕੱਪ ਬੋਰਡ ਬਣਿਆ ਹੋਇਆ ਜੀ ਇਹਦੇ ਵਿੱਚ, ਤੇ ਉਹ ਵੀ ਤੁਹਾਨੂੰ ਦਿਖਾਉਂਦੇ ਆ। ਆਹ ਦੇਖੋ ਆਹ ਕੱਪ ਬੋਰਡ ਬਣਿਆ ਹੋਇਆ, ਇਹਦੇ ਵਿੱਚ ਆਪਾਂ ਆਪਣੇ ਕੱਪੜੇ ਕੁਪੜੇ ਰੱਖ ਸਕਦੇ ਹਾਂ। ਹੁਣ ਤੁਹਾਨੂੰ ਦਿਖਾਉਂਦੇ ਆ ਜੀ ਆਪਾਂ ਦੂਜਾ ਬੈੱਡਰੂਮ। ਤੇ ਆਹ ਦੇਖੋ ਜੀ ਲੌਬੀ ਵੀ ਕਿੰਨੀ ਸੋਹਣੀ ਲੱਗਦੀ ਇੱਧਰੋਂ ਵੀ, ਵੀ ਬਹੁਤ ਵਧੀਆ ਕੋਠੀ ਬਣੀ ਹੋਈ ਹੈ ਜੀ। ਇੱਦਾਂ ਦੀਆਂ ਕੋਠੀਆਂ ਬਹੁਤ ਘੱਟ ਵਿਕਣ ਲਈ ਆਉਂਦੀਆਂ ਹੁੰਦੀਆਂ। ਤੇ ਆਹ ਦੇਖੋ ਜੀ ਆਹ ਐਲ ਈ ਡੀ ਪੈਨਲ ਬਣਿਆ ਹੋਇਆ ਬਹੁਤ ਸੋਹਣਾ ਲੌਬੀ ਦੇ ਵਿੱਚ। ਤੇ ਇੱਕ ਗੇਟ ਆ ਗਿਆ ਜੀ ਆਹ ਸਾਹਮਣੇ ਦਿਸਦਾ ਆਪਾਂ ਨੂੰ, ਇਹ ਬਾਹਰ ਨੂੰ ਜਾਣੀ ਕਿ ਇੱਧਰ ਦੀ ਵੀ ਐਂਟਰੀ ਹੈਗੀ ਆਪਣੀ। ਤੇ ਆ ਗਿਆ ਜੀ ਦੂਜਾ ਬੈੱਡਰੂਮ, ਇਹ ਵੀ ਪੂਰਾ ਖੁੱਲ੍ਹਾ ਡੁੱਲਾ ਬਣਿਆ ਹੋਇਆ। ਇਹਦੇ ਵਿੱਚ ਦੋ ਵਿੰਡੋ ਦਿੱਤੀਆਂ ਗਈਆਂ। ਇੱਕ ਆਹ ਦੇਖੋ ਆਹ ਵੱਡੀ ਵਿੰਡੋ ਦਿੱਤੀ ਗਈ ਆ, ਤੇ ਇਹਦੇ ਨਾਲ ਹੀ ਆ ਗਈ ਜੀ ਆਹ ਕਾਰਨਰ ਵਿੰਡੋ। ਇੱਧਰ ਵੀ ਵਿੰਡੋ ਲੱਗੀ ਹੋਈ ਆ ਇੱਕ। ਪੂਰੀ ਹਵਾਦਾਰ ਤੇ ਖੁੱਲ੍ਹੀ ਡੁੱਲੀ ਕੋਠੀ ਹੈ ਜੀ ਇਹ। ਇਹਦੇ ਨਾਲ ਵੀ ਅਟੈਚ ਬਾਥਰੂਮ ਆ। ਤੇ ਆਹ ਦੇਖੋ ਕਲਰ ਪੇਂਟ ਵਗੈਰਾ ਪੂਰਾ ਵਧੀਆ ਹੋਇਆ ਹੋਇਆ, ਤੇ ਛੱਤਾਂ ਦੇ ਉੱਤੇ ਐਲ ਈ ਡੀ ਲਾਈਟਾਂ ਲੱਗੀਆਂ ਹੋਈਆਂ ਨੇ। ਤੇ ਆਹ ਦੇਖੋ ਜੀ ਆਹ ਬਣਿਆ ਹੋਇਆ ਡਰੈਸਿੰਗ ਰੂਮ। ਡਰੈਸਿੰਗ ਰੂਮ ਵੀ ਪੂਰਾ ਵਧੀਆ ਖੁੱਲ੍ਹਾ ਡੁੱਲਾ ਡਰੈਸਿੰਗ ਰੂਮ ਬਣਿਆ ਹੋਇਆ। ਇਹਦੇ ਵਿੱਚ ਕੱਪਬੋਰਡ ਬਣਿਆ ਹੋਇਆ ਜੀ। ਆਹ ਦੇਖੋ ਤੁਹਾਨੂੰ ਦਿਖਾਉਂਦੇ ਆਪਾਂ ਖੋਲ੍ਹ ਕੇ। ਤੇ ਆਹ ਦੇਖੋ ਡਬਲ ਡੋਰ ਕੱਪਬੋਰਡ ਬਣਿਆ ਹੋਇਆ, ਪੂਰਾ ਵੱਡਾ ਕੱਪਬੋਰਡ ਬਣਿਆ ਹੋਇਆ ਜੀ ਇਹ। ਤੇ ਆਹ ਆ ਗਿਆ ਇਹਦਾ ਦੂਜਾ ਪੱਲਾ, ਇਹ ਵੀ ਤੁਹਾਨੂੰ ਦਿਖਾਉਂਦੇ ਆਪਾਂ ਖੋਲ੍ਹ ਕੇ। ਇਹਦੇ ਵਿੱਚ ਬਾਕਸ ਬੁਕਸ ਜਿਹੇ ਬਣੇ ਹੋਏ ਆ ਆਹ। ਇਹਨਾਂ 'ਚ ਆਪਾਂ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਕੱਪੜੇ ਕੁਪੜੇ ਟਿਕਾ ਸਕਦੇ ਹਾਂ। ਤੇ ਹੁਣ ਤੁਹਾਨੂੰ ਦਿਖਾਉਂਦੇ ਜੀ ਬਾਥਰੂਮ। ਤੇ ਆਹ ਆ ਗਿਆ ਜੀ ਬਾਥਰੂਮ। ਇਹ ਵੀ ਬਾਥਰੂਮ ਪੂਰਾ ਖੁੱਲ੍ਹਾ ਡੁੱਲਾ ਬਾਥਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਬਹੁਤ ਵਧੀਆ ਡਿਜ਼ਾਈਨਦਾਰ ਟਾਇਲ ਲੱਗੀ ਹੋਈ ਆ, ਐਡਜਸਟ ਫੈਨ ਲੱਗਿਆ ਹੋਇਆ ਜੀ। ਤੇ ਆਹ ਇੱਕ ਵਿੰਡੋ ਦਿੱਤੀ ਗਈ ਹੈ ਇਹਦੇ ਵਿੱਚ। ਤੇ ਆਹ ਦੇਖੋ ਜੀ ਵਾਸ਼ ਬੇਸਿਨ ਲੱਗਿਆ ਹੋਇਆ, ਬਹੁਤ ਵਧੀਆ ਵਾਸ਼ ਬੇਸਿਨ ਲੱਗਿਆ ਹੋਇਆ, ਇੰਗਲਿਸ਼ ਸ਼ੀਟ ਲੱਗੀ ਹੋਈ ਆ। ਪੂਰਾ ਖੁੱਲ੍ਹਾ ਡੁੱਲਾ ਬਾਥਰੂਮ ਬਣਿਆ ਹੋਇਆ ਇਹ ਵੀ। ਤੇ ਆਹ ਵਿਚਾਲੇ ਇੱਕ ਪੈਪ ਜਿਹੀ ਪਾਈ ਹੋਈ ਆ। ਇਹ ਪੈਪ ਜੀ ਉਹਦੇ ਵਾਸਤੇ ਜਿਵੇਂ ਪਰਦਾ ਜਿਹਾ ਲੱਗਦਾ ਹੁੰਦਾ, ਉਹ ਪਰਦਾ ਜਿਹਾ ਲੱਗ ਜਾਣਾ ਇਹਦੇ ਵਿੱਚ ਹੀ। ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਡਰਾਇੰਗ ਰੂਮ। ਤੇ ਆਹ ਦੇਖੋ ਜੀ ਆਹ ਬਣਿਆ ਹੋਇਆ ਡਰਾਇੰਗ ਰੂਮ ਸਾਹਮਣੇ। ਇਹਦੇ ਵਿੱਚ ਵੀ ਆਪਾਂ ਪਰਦੇ ਪੁਰਦੇ ਲਾ ਸਕਦੇ ਹਾਂ, ਵੀ ਪੂਰਾ ਵਧੀਆ ਬਣਿਆ ਹੋਇਆ ਵੀ।
ਓਕੇ ਬਣਿਆ ਹੋਇਆ। ਤੇ ਛੱਤ ਦੇ ਉੱਤੇ ਇਹਦੇ ਵਿੱਚ ਵੀ ਬਹੁਤ ਸੋਹਣਾ ਡਿਜ਼ਾਈਨ ਦਿੱਤਾ ਗਿਆ ਪੀਓਪੀ ਦਾ। ਐਲ ਈ ਡੀ ਲਾਈਟਾਂ ਵਗੈਰਾ ਲੱਗੀਆਂ ਹੋਈਆਂ, ਸਾਹਮਣੇ ਵਿੰਡੋ ਦਿੱਤੀ ਗਈ ਇੱਕ। ਤੇ ਆਜੋ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਉੱਪਰਲੀ ਮੰਜ਼ਿਲ, ਉਹ ਵੀ ਪੂਰੀ ਵਧੀਆ ਬਣੀ ਹੋਈ ਆ। ਤੇ ਕੋਠੀ ਨੂੰ ਦੇਖ ਕੇ ਜੀ ਰੂਹ ਖੁਸ਼ ਹੁੰਦੀ ਆ ਪੂਰੀ। ਤੇ ਆਹ ਦੇਖੋ ਜੀ, ਇਹ ਲੌਬੀ ਦੇ ਵਿੱਚ ਹੀ ਪੌੜੀਆਂ ਚੜ੍ਹਦੀਆਂ। ਤੇ ਆਹ ਦੇਖੋ ਪੌੜੀਆਂ, ਇਹਨਾਂ ਤੇ ਪੱਥਰ ਪੁੱਥਰ ਪੂਰਾ ਵਧੀਆ ਲੱਗਿਆ ਹੋਇਆ, ਸਟੀਲ ਦੀ ਰੇਲਿੰਗ ਚੜ੍ਹੀ ਹੋਈ ਆ। ਪੌੜੀਆਂ ਦੇ ਉੱਤੇ ਤਿੰਨ ਲੌਂਗ ਵਿੰਡੋ ਬਣੀਆਂ ਹੋਈਆਂ ਰੌਸ਼ਨੀ ਲਈ, ਵੀ ਬਿਨਾਂ ਬਲਬ ਜਗਾਉਣ ਤੋਂ ਵੀ ਚਾਨਣ ਹੀ ਰਹਿੰਦਾ ਇੱਥੇ। ਤੇ ਆਹ ਪੱਥਰ ਵੀ ਪੂਰਾ ਵਧੀਆ ਲੱਗਿਆ ਹੋਇਆ ਦੇਖੋ। ਤੇ ਆਹ ਉੱਪਰ ਝੂਲਾ ਜਿਹਾ ਲੱਗਿਆ ਹੋਇਆ। ਛੱਤ ਦੇ ਉੱਤੇ ਦੇਖੋ ਪੀਓਪੀ ਦਾ ਕੁਛ ਇਦਾਂ ਦਾ ਡਿਜ਼ਾਈਨ ਬਣਿਆ ਹੋਇਆ। ਇਹ ਜਿਹੜੀ ਰੇਲਿੰਗ ਆ ਜੀ ਉੱਪਰ ਤੱਕ ਘੁਮਾਈ ਹੋਈ ਆ ਸਾਰੇ। ਬਹੁਤ ਵਧੀਆ ਸ਼ਾਨਦਾਰ ਕੋਠੀ ਬਣੀ ਹੋਈ ਆ। ਰੇਟ ਵੀ ਮਾਲਕਾਂ ਨੇ ਜਾਇਜ਼ ਹੀ ਮੰਗਿਆ, ਵੀ ਜਗ੍ਹਾ ਦੇ ਹਿਸਾਬ ਨਾਲ ਬਹੁਤ ਜ਼ਿਆਦਾ ਜਗ੍ਹਾ ਹੋ ਜਾਂਦੀ ਹੈ ਨਾ, ਕਨਾਲ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ। ਇੰਨੀ ਜਗ੍ਹਾ ਕਵਰ ਕਰਨੀ ਬਹੁਤ ਔਖੀ ਹੋ ਜਾਂਦੀ ਹੈ ਜੀ। ਤੁਹਾਨੂੰ ਪਤਾ ਅੱਜ ਕੱਲ੍ਹ ਸੌ ਸੌ ਡੇਢ ਡੇਢ ਸੌ ਗਜ ਦੇ ਵਿੱਚ ਕੋਠੀਆਂ ਬਣਦੀਆਂ, ਅਤੇ ਉਹ ਵੀ ਪੈਂਤੀ ਚਾਲੀ ਲੱਖ ਦੇ ਵਿੱਚ ਮਿਲਦੀ ਆ ਕੋਠੀ। ਅਤੇ ਮਾਲਕਾਂ ਨੇ ਬਿਲਕੁਲ ਹੀ ਜਾਇਜ਼ ਰੇਟ ਮੰਗਿਆ ਜੀ ਇਹਦਾ। ਅਤੇ ਆਹ ਦੇਖੋ ਜੀ, ਇਹ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਕਮਰਾ ਬਣਿਆ ਹੋਇਆ। ਵੈਂਟੀਲੇਸ਼ਨ ਅਤੇ ਰੌਸ਼ਨੀ ਲਈ ਵਿੰਡੋ ਦਿੱਤੀ ਗਈ ਇਹਦੇ 'ਚ। ਅਤੇ ਵਿੰਡੋ ਦੇ ਨਾਲ ਹੀ ਇੱਕ ਗੇਟ ਦਿੱਤਾ ਗਿਆ ਸਾਹਮਣੇ ਬਾਲਕੋਨੀ ਏਰੀਏ ਦੇ ਵਿੱਚ ਜਾਣ ਨੂੰ। ਅਤੇ ਆਹ ਦੇਖੋ ਜੀ, ਇਹਦੇ ਨਾਲ ਵੀ ਅਟੈਚ ਬਾਥਰੂਮ ਬਣਿਆ ਹੋਇਆ ਅਤੇ ਮੂਹਰੇ ਡਰੈਸਿੰਗ ਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਆਹ ਸੇਮ ਹੀ ਇਹਦੇ ਵਿੱਚ ਕੱਪਬੋਰਡ ਬਣਿਆ ਹੋਇਆ, ਡਬਲ ਡੋਰ ਵਾਲਾ ਕੱਪਬੋਰਡ ਜਿਵੇਂ ਨੀਚੇ ਦਿਖਾਈ ਤੁਹਾਨੂੰ ਖੋਲ੍ਹ ਕੇ, ਉਵੇਂ ਹੀ ਸੇਮ ਹੀ ਕੱਪਬੋਰਡ ਬਣਿਆ ਹੋਇਆ। ਇਹਦੇ ਵਿੱਚ ਵੀ ਬਾਕਸ ਬੁਕਸ ਪੂਰੇ ਵਧੀਆ ਬਣੇ ਹੋਏ ਆ। ਦੋ ਪੱਲੇ ਲੱਗੇ ਹੋਏ ਆ ਜੀ ਇੱਥੇ, ਅਤੇ ਦੂਜਾ ਪੱਲਾ ਵੀ ਤੁਹਾਨੂੰ ਖੋਲ੍ਹ ਕੇ ਦਿਖਾਉਂਦੇ ਆ। ਇਹਦੇ ਵਿੱਚ ਜਿੱਦਾਂ ਵੀ ਆਪਾਂ ਆਪਣੇ ਕੱਪੜੇ ਕੁੱਪੜੇ ਰੱਖ ਸਕਦੇ ਹਾਂ ਵਧੀਆ ਤਰੀਕੇ ਦੇ ਨਾਲ। ਇਹ ਕੋਠੀ ਦੇ ਵਿੱਚ ਆਹ ਚੀਜ਼ ਬਹੁਤ ਵਧੀਆ ਵੀ ਜਿਹੜੇ ਕੱਪਬੋਰਡ ਆ ਬਾਥਰੂਮਾਂ ਦੇ ਵਿੱਚ ਹੀ ਬਣੇ ਹੋਏ ਆ, ਵੀ ਕੋਈ ਖਲਾਰਾ ਖਲੂਰਾ ਜਾਂ ਪੈਣ ਵਾਲਾ ਹਿਸਾਬ ਕਿਤਾਬ ਨਹੀਂ, ਕੱਪੜੇ ਇੱਧਰ ਹੀ ਟਿਕ ਜਾਂਦੇ ਆ, ਕਮਰਾ ਪੂਰਾ ਖੁੱਲ੍ਹਾ ਡੁੱਲ੍ਹਾ ਉੱਦਾਂ ਹੀ ਰਹਿੰਦਾ ਹੈ ਨਾ ਜੀ। ਅਤੇ ਆ ਗਿਆ ਜੀ ਬਾਥਰੂਮ, ਇਹ ਵੀ ਬਾਥਰੂਮ ਪੂਰਾ ਖੁੱਲ੍ਹਾ ਡੁੱਲ੍ਹਾ ਬਾਥਰੂਮ ਬਣਿਆ ਹੋਇਆ। ਇਹਦੇ ਵਿੱਚ ਵੀ ਟਾਈਲਾਂ ਟੂਲਾਂ ਪੂਰੀਆਂ ਵਧੀਆ ਲੱਗੀਆਂ ਹੋਈਆਂ, ਪੂਰਾ ਖੁੱਲ੍ਹਾ ਡੁੱਲ੍ਹਾ ਬਾਥਰੂਮ ਬਣਿਆ ਹੋਇਆ। ਵੈਂਟੀਲੇਸ਼ਨ ਤੇ ਰੌਸ਼ਨੀ ਲਈ ਵਿੰਡੋ ਦਿੱਤੀ ਗਈ ਆ, ਐਡਜਸਟ ਫੈਨ ਲੱਗਿਆ ਹੋਇਆ ਜੀ। ਤੇ ਆਹ ਦੇਖੋ ਵਾਸ਼ ਬੇਸਿਨ ਵੀ ਪੂਰਾ ਵਧੀਆ ਲੱਗਿਆ ਹੋਇਆ। ਤੇ ਆਹ ਪਾਈਪ ਜੀ ਇਹਦੇ ਵਿੱਚ ਵੀ ਲੱਗੀ ਹੋਈ ਆ ਪਰਦਾ ਜਿਹਾ ਲੱਗਣ ਵਾਸਤੇ। ਜਾਣੀ ਕਿ ਸਾਰਾ ਕੰਮ ਕੰਪਲੀਟ ਆ ਜੀ। ਗੀਜ਼ਰ ਗੂਜਰ ਵੀ ਲੱਗੇ ਹੋਏ ਆ, ਉਹ ਵੀ ਵਿੱਚ ਹੀ ਛੱਡ ਜਾਣੇ ਇਹਨਾਂ ਨੇ। ਤੇ ਆਹ ਪਾਈਪ ਜੀ ਲੱਗੀ ਹੋਈ ਹੈ ਇੱਥੇ ਪਰਦਾ ਜਿਹਾ ਪਾਉਣ ਲਈ, ਜਿਹੜਾ ਬਾਥਰੂਮ ਦੇ ਵਿੱਚ ਅਲੱਗ ਹੀ ਨਹਾਉਣ ਨੂਣ ਵਾਸਤੇ ਹੁੰਦਾ, ਉਹ ਸਿਸਟਮ ਜਿਹਾ ਕੀਤਾ ਹੋਇਆ ਇਹਨਾਂ ਨੇ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜੀ ਬਾਲਕੋਨੀ ਏਰੀਆ, ਉੱਥੇ ਵੀ ਪੂਰਾ ਵਧੀਆ ਮਾਹੌਲ ਬਣਦਾ। ਤੇ ਆਹ ਸਾਹਮਣੇ ਇੱਕ ਬੈਕ ਸਾਈਡ ਲਈ ਗੇਟ ਛੱਡਿਆ ਹੋਇਆ, ਉੱਧਰ ਵੀ ਜਗ੍ਹਾ ਛੱਡੀ ਹੋਈ, ਪੌੜੀਆਂ ਪੂੜੀਆਂ ਉੱਧਰ ਦੀ ਚੜ੍ਹਦੀਆਂ ਜੀ। ਆਹ ਆ ਗਈ ਸਾਹਮਣੇ ਬਾਲਕੋਨੀ, ਇੱਥੇ ਵੀ ਗੇਟ ਗੂਟ ਪੂਰੇ ਵਧੀਆ ਲੱਗੇ ਹੋਏ ਆ, ਜਾਲੀ ਵਾਲਾ ਪੱਲਾ ਲੱਗਿਆ, ਦੂਜਾ ਵੀ ਪੱਲਾ ਲੱਗਿਆ ਹੋਇਆ, ਦੋਨੇ ਗੇਟ ਲੱਗੇ ਹੋਏ ਆ। ਤੇ ਆਹ ਦੇਖੋ, ਆਹ ਉੱਪਰੋਂ ਤੁਹਾਨੂੰ ਦਿਖਾਉਂਦੇ ਆ, ਡਾਊਨ ਲੈਂਟਰ ਪਾਇਆ ਹੋਇਆ, ਜਿਹੜਾ ਡਿਜ਼ਾਈਨ ਜਿਹਾ ਬਣਿਆ ਹੋਇਆ, ਮੂਹਰੇ ਐਲੀਵੇਸ਼ਨ ਬਣਿਆ ਹੋਇਆ। ਤੇ ਆਹ ਦੇਖੋ, ਖੁੱਲ੍ਹੀ ਡੁੱਲੀ ਪੂਰੀ ਬਾਲਕੋਨੀ ਹੈ ਜੀ। ਤੇ ਤੁਹਾਨੂੰ ਦਿਖਾਉਂਦੇ ਆ ਇਹਦਾ ਜਿਹੜਾ ਫਰੰਟ ਦਾ ਡਿਜ਼ਾਈਨ ਆ ਵੀ ਉਹ ਕਿੱਦਾਂ ਦਾ, ਐਲੀਵੇਸ਼ਨ ਬਹੁਤ ਸੋਹਣਾ ਬਣਿਆ ਹੋਇਆ। ਬਾਕੀ ਕੈਮਰੇ ਦੇ ਵਿੱਚ ਓਨਾ ਕਵਰ ਨਹੀਂ ਹੁੰਦਾ, ਤੇ ਜਦੋਂ ਆਪਾਂ ਚੀਜ਼ ਆ ਕੇ ਦੇਖਾਂਗੇ ਫੇਰ ਪਤਾ ਲੱਗਣਾ ਇਹ ਕਿੱਦਾਂ ਦੀ ਚੀਜ਼ ਬਣੀ ਹੋਈ ਹੈ, ਹੈ ਨਾ। ਤੇ ਆਹ ਦੇਖੋ, ਜੰਗਲੇ ਜੁੰਗਲੇ ਪੂਰੇ ਵਧੀਆ ਲੱਗੇ ਹੋਏ ਆ। ਤੇ ਆ ਜਾਓ ਹੁਣ ਆਪਾਂ ਛੱਤ ਤੋਂ ਤੁਹਾਨੂੰ ਦਿਖਾਉਂਦੇ ਆਸੇ-ਪਾਸੇ ਦਾ ਮਾਹੌਲ, ਨਾਲੇ ਕਰਦੇ ਆ ਜੀ ਰੇਟ ਦੀ ਗੱਲ। ਤੇ ਬੈਕ ਸਾਈਡ ਵੀ ਜਿਹੜੀ ਜਗ੍ਹਾ ਉਹ ਵੀ ਪੂਰੀ ਖੁੱਲ੍ਹੀ ਡੁੱਲੀ ਛੱਡੀ ਹੋਈ ਆ, ਵੀ ਸਾਰਾ ਦਿਨ ਧੁੱਪ ਵਾਲਾ ਮਾਹੌਲ ਬਣਿਆ ਰਹਿੰਦਾ ਜੀ। ਜੇ ਆਪਾਂ ਉੱਪਰ ਛੱਤ ਤੇ ਬਹਿਣਾ, ਦੋਨੋਂ ਸਾਈਡ ਹੀ ਜਗ੍ਹਾ ਛੱਡੀ ਗਈ ਆ, ਖੁੱਲ੍ਹੀ ਡੁੱਲੀ ਜਗ੍ਹਾ ਛੱਡੀ ਹੋਈ ਆ ਪੂਰੀ ਵਧੀਆ। ਇੱਥੇ ਬੈਠ ਕੇ ਆਪਾਂ ਧੁੱਪ ਧੁੱਪ ਸੇਕ ਸਕਦੇ ਆ। ਤੇ ਬਾਕੀ ਇੱਥੇ ਥੱਲੇ ਵੀ ਘਰੇ ਆ ਨਾ, ਜਗ੍ਹਾ ਉਸ ਹਿਸਾਬ ਨਾਲ ਹੀ ਬਣੀ ਹੋਈ ਆ ਵੀ ਨੀਚੇ ਵੀ ਸਾਰਾ ਦਿਨ ਹੀ ਧੁੱਪ ਰਹਿੰਦੀ ਆ, ਚਾਨਣ ਵੀ ਸਾਰਾ ਦਿਨ ਹੀ ਰਹਿੰਦਾ। ਤੇ ਆਹ ਦੇਖੋ, ਉੱਪਰੋਂ ਪਾਰਕਿੰਗ ਆ ਜਿਹੜੀ ਬੈਕ ਸਾਈਡ ਤੇ ਪਾਰਕ ਬਣੀ ਹੋਈ ਆ, ਵੀ ਕੁਛ ਇੱਦਾਂ ਦੀ ਦਿਸਦੀ ਆ। ਤੇ ਆ ਜਾਓ ਜੀ, ਹੁਣ ਚੱਲਦੇ ਆਪਾਂ ਛੱਤ ਤੇ। ਆਹ ਬੈਕ ਸਾਈਡ ਦੀ ਪੌੜੀਆਂ ਚੜ੍ਹਨੀਆਂ ਇੱਥੇ। ਤੇ ਆਹ ਦੇਖੋ, ਇੱਥੇ ਵੀ ਰੇਲਿੰਗ ਰੂਲਿੰਗ ਲੱਗੀ ਹੋਈ ਆ, ਇੱਥੇ ਲੋਹੇ ਦੀ ਰੇਲਿੰਗ ਚੜ੍ਹਾਈ ਹੋਈ ਆ। ਪੌੜੀਆਂ ਵੀ ਉੱਦਾਂ ਪਲਾਸਟਰ ਹੀ ਹੋਇਆ ਵਾ, ਇੱਥੇ ਨਹੀਂ ਪੱਥਰ ਪੁੱਥਰ ਲੱਗਿਆ ਹੋਇਆ। ਆਹ ਸਾਹਮਣੇ ਇੱਕ ਐਡਜਸਟ ਫੈਨ ਲੱਗਿਆ ਹੋਇਆ। ਜਿਹੜਾ ਛੱਤ ਦੇ ਉੱਤੇ ਫਰਸ਼ ਆ ਉਹ ਵੀ ਲੱਗਿਆ ਹੋਇਆ ਸਾਰਾ। ਸਾਰਾ ਕੰਮ ਕੰਪਲੀਟ ਆ ਜੀ, ਜੰਗਲਾ ਜੁੰਗਲਾ ਬੰਨ੍ਹਿਆ ਹੋਇਆ ਸਾਰਾ ਪੂਰਾ ਵਧੀਆ। ਤੇ ਪਾਣੀ ਵਾਲੀ ਟੈਂਕੀ ਵੀ ਇੱਥੇ ਹੀ ਰੱਖੀ ਹੋਈ ਆ। ਆਹ ਦੇਖੋ, ਇੱਧਰ ਪਾਣੀ ਵਾਲੀ ਟੈਂਕੀ ਰੱਖੀ ਹੋਈ ਆ, ਇਹ ਵੀ ਜਾਣੀ ਕਿ ਕਵਰ ਕੀਤੀ ਹੋਈ ਆ ਸਾਰੀ। ਤੇ ਆਹ ਦੇਖੋ, ਕੁਛ ਇੱਦਾਂ ਦਾ ਐਲੀਵੇਸ਼ਨ ਬਣਿਆ ਹੋਇਆ, ਜਿਹੜੀਆਂ ਉੱਪਰ ਸੈਲਫਾਂ ਜਿਹੀਆਂ ਪਾਈਆਂ ਹੋਈਆਂ ਜੀ। ਤੇ ਆਸੇ-ਪਾਸੇ ਵੀ ਪੂਰੀਆਂ ਵਧੀਆ ਕੋਠੀਆਂ ਬਣੀਆਂ ਹੋਈਆਂ, ਵਧੀਆ ਮਾਹੌਲ ਆ ਜੀ। ਤੁਹਾਨੂੰ ਦਿਖਾਉਂਦੇ ਆ, ਪੂਰੀਆਂ ਟੌਪ ਦੀਆਂ ਕੋਠੀਆਂ ਬਣੀਆਂ ਹੋਈਆਂ ਜੀ, ਆਸੇ-ਪਾਸੇ ਵੀ ਪੂਰਾ ਵਧੀਆ ਮਾਹੌਲ ਆ। ਮੇਨ ਰੋਡ ਆ ਜਿਹੜਾ ਉਹ ਵੀ ਥੋੜ੍ਹੀ ਦੂਰ ਹੀ ਆ, ਪੰਜਾਹ ਸੱਠ ਮੀਟਰ ਤੇ ਮੇਨ ਰੋਡ ਆ ਜਾਂਦਾ ਜੀ, ਜਿਹੜਾ ਆਪਣਾ ਜਗਰਾਉਂ ਤੋਂ ਜਲੰਧਰ ਰੋਡ ਆ ਜਾਂ ਸਿੱਧਵਾਂ ਰੋਡ ਵੀ ਕਹਿ ਦਿੰਦੇ ਆ ਉਹਨੂੰ। ਹੁਣ ਕਰਦੇ ਹਾਂ ਜੀ ਆਪਾਂ ਰੇਟ ਦੀ ਗੱਲ। ਰੇਟ ਮਾਲਕਾਂ ਨੇ ਨੱਬੇ ਲੱਖ ਰੁਪਈਆ ਇਸ ਕੋਠੀ ਦੀ ਡਿਮਾਂਡ ਕੀਤੀ ਆ, ਬਾਕੀ ਮੌਕੇ ਤੇ ਮਾਣ ਤਾਣ ਕੀਤਾ ਜਾਊਗਾ। ਜਿਹੜੇ ਵੀ ਕਸਟਮਰ ਇਹ ਕੋਠੀ ਲੈਣਾ ਚਾਹੁੰਦੇ ਆ ਉਹ ਆਪਣੇ ਨਾਲ ਸੰਪਰਕ ਕਰ ਸਕਦੇ ਆ। ਆਪਣਾ ਨੰਬਰ ਹੈਗਾ ਜੀ ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ, ਅਠੱਤਰ ਇੱਕ ਚਾਲੀ ਬਾਨਵੇਂ ਪੰਜ ਚੌਦਾਂ। ਹਾਲੇ ਤੱਕ ਜਿਨ੍ਹਾਂ ਨੇ ਆਪਣਾ YouTube channel subscribe ਨਹੀਂ ਕੀਤਾ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਨਾਲ ਲੱਗੀ ਆ ਘੰਟੀ ਜਿਹੀ ਨੂੰ ਵੀ ਕਰ ਦਿਓ ਪ੍ਰੈਸ, ਤਾਂ ਕਿ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਮਿਲਦੇ ਹਾਂ ਜੀ ਨੈਕਸਟ ਵੀਡੀਓ 'ਚ। Thank you ਜੀ।